ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਜਿੱਦਾਂ ਕਿ ਪਤਾ, ਮੈਂ ਬਾੜੀ ਦੇ ਨਾਲ ਹੀ ਰਿਲੇਟਡ, ਸਬਜ਼ੀ ਨਾਲ ਹੀ ਰਿਲੇਟਡ ਮੇਰੀਆਂ ਵੀਡੀਓਜ਼ ਹੁੰਦੀਆਂ ਨੇ ਜ਼ਿਆਦਾਤਰ, ਅਤੇ ਅੱਜ ਮੈਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅਤੇ ਹੁਣ ਗਰਮੀ ਦਾ ਸੀਜ਼ਨ ਲਗਭਗ ਪੂਰੇ ਜ਼ੋਰਾਂ ਸ਼ੋਰਾਂ 'ਤੇ ਹੈ ਅਤੇ ਗਰਮ ਰੁੱਤ ਦੀਆਂ ਜਿੰਨੀਆਂ ਵੀ ਸਬਜ਼ੀਆਂ ਨੇ, ਭਿੰਡੀਆਂ, ਕਰੇਲੇ ਵਗੈਰਾ, ਇਹ ਸਭ ਕੁਛ ਲੱਗਣ ਲੱਗ ਗਿਆ ਹੈ। ਅਤੇ ਮੈਂ ਵੀ ਅੱਜ ਬਾੜੀ ਵਿੱਚ ਗੇੜਾ ਮਾਰਨ ਆਈ ਤਾਂ ਦੇਖਿਆ ਤਾਂ ਭਿੰਡੀਆਂ ਕਾਫੀ ਲੱਗੀਆਂ ਹੋਈਆਂ ਸੀ, ਅਤੇ ਬਟ ਭਿੰਡੀਆਂ ਦੇ ਬੂਟੇ ਕੋਈ ਐਡੇ ਜ਼ਿਆਦਾ ਵੱਡੇ ਨਹੀਂ ਹੋਏ ਹੈਗੇ, ਗਿੱਠ ਗਿੱਠ ਦੇ ਬੂਟੇ ਨੇ, ਅਤੇ ਫਿਰ ਵੀ ਕਾਫੀ ਭਿੰਡੀਆਂ ਮੈਨੂੰ ਇਹ ਤੋਂ ਹਾਰਵੈਸਟ ਹੋਈਆਂ ਅੱਜ। ਅਤੇ ਤੁਸੀਂ ਦੇਖ ਸਕਦੇ ਹੋ, ਸਾਡੇ ਪੱਚੀ ਤੀਹ, ਤਕਰੀਬਨ ਪੱਚੀ ਤੀਹ ਬੂਟੇ ਲਾਏ ਹੋਏ ਨੇ, ਅਤੇ ਇਸ ਵਿੱਚ ਤਾਂ ਚਾਹੇ ਜਿੰਨੇ ਮਰਜ਼ੀ ਲੋਕ ਭਿੰਡੀਆਂ ਖਾ ਲੈਣ, ਕਿਉਂਕਿ ਇਹਨਾਂ ਦਾ ਇਹ ਹੈ ਕਿ ਇਹਨਾਂ ਨੇ ਕਿਹੜਾ ਇੱਕ ਵਾਰੀ ਟੁੱਟ ਕੇ ਮੁੜ ਕੇ ਲੱਗਣਾ ਨਹੀਂ ਹੈਗਾ, ਇਹ ਤਾਂ ਵਾਰ-ਵਾਰ ਲੱਗਦੇ ਰਹਿੰਦੇ ਨੇ, ਫਲ ਦਿੰਦੇ ਰਹਿੰਦੇ ਨੇ ਸਬਜ਼ੀ। ਅਤੇ ਆਹ ਦੇਖੋ, ਭਿੰਡੀ ਦਾ ਕਿੰਨਾ ਸੋਹਣਾ ਫੁੱਲ ਖਿੜਿਆ ਹੋਇਆ। ਮੈਨੂੰ ਤਾਂ ਫੁੱਲ ਬਹੁਤ ਪਿਆਰਾ ਲੱਗਦਾ ਭਿੰਡੀ ਦਾ। ਅਤੇ ਮਤਲਬ ਭਿੰਡੀ ਵੀ ਕੋਈ ਸਾਈਜ਼ ਬਹੁਤ ਛੋਟਾ ਨਹੀਂ ਸੀਗਾ, ਸੋਹਣੀਆਂ ਮੈਨੂੰ ਵਧੀਆ ਤੋੜਨ ਨੂੰ ਮਿਲੀਆਂ ਨੇ। ਅਤੇ ਮੈਂ ਸੋਚਿਆ ਕਿ ਚਲੋ ਅੱਜ ਪਹਿਲੀ ਇਹਦੀ ਹਾਰਵੈਸਟ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਆਹ ਦੇਖੋ, ਕਿੱਡੀ ਕਿੱਡੀ ਭਿੰਡੀ ਹੈ। ਬੂਟਾ ਹਾਲਾਂਕਿ ਛੋਟਾ ਹੈ ਅਤੇ ਭਿੰਡੀ ਮਤਲਬ ਸਾਈਜ਼ ਵਿੱਚ ਪੂਰੀ ਐਨ ਵਧੀਆ ਹੈ, ਨਾ ਹੀ ਕੋਈ ਬਹੁਤੀ ਛੋਟੀ ਹੈ, ਨਾ ਹੀ ਵੱਡੀ ਹੈ। ਕੋਈ ਪੱਕੀ ਹੋਈ ਤਾਂ ਹੈ ਨਹੀਂ, ਕੋਈ ਕੀ ਕਹਿਣਾ, ਕੋਈ ਜਿਹੜੀ ਇੱਕ ਅੱਧੀ ਪਿੱਛੇ ਥੱਲੇ ਰਹਿ ਗਈ ਹੋਵੇ, ਉਹ ਹੋ ਸਕਦਾ ਮੇ ਵੀ ਪੱਕੀ ਹੋਵੇ, ਨਹੀਂ ਤਾਂ ਸਾਰੀਆਂ ਨਰਮ ਨੇ। ਖੈਰ, ਇਹ ਤਾਂ ਹਲੇ ਸਟਾਰਟਿੰਗ ਹੋਈ ਹੈ ਭਿੰਡੀਆਂ ਦੀ ਹਲੇ। ਆਹ ਦੇਖ ਸਕਦੇ ਹੋ ਤੁਸੀਂ ਸਾਡੇ ਭਿੰਡੀਆਂ ਦੇ ਸਾਰੇ ਬੂਟੇ। ਅਤੇ ਇੱਧਰ ਜਿੱਦਾਂ ਕਿ ਪਤਾ, ਮੈਂ ਟਮਾਟਰਾਂ ਦੀ ਤਾਂ ਵੀਡੀਓ ਪਾਉਂਦੇ ਰਹਿੰਦੀ ਹੁੰਦੀ। ਸਾਡੇ ਟਮਾਟਰਾਂ ਦੇ ਬੂਟੇ ਵੀ ਲਗਭਗ ਸੁੱਕ ਸੁੱਕਣੇ ਵਾਲੇ, ਸੁੱਕ ਚੱਲੇ ਮਤਲਬ, ਕਿਉਂਕਿ ਗਰਮੀ ਇੰਨੀ ਪੈ ਰਹੀ ਹੈ, ਚਾਹੇ ਡੇਲੀ ਪਾਣੀ ਜਾਂਦਾ ਇਹਨਾਂ ਨੂੰ, ਬਟ ਫਿਰ ਵੀ ਕਾਫੀ ਬੂਟੇ ਮਤਲਬ ਸੁੱਕ ਚੁੱਕੇ ਨੇ। ਦੇਖ ਸਕਦੇ ਤੁਸੀਂ, ਹਰਿਆਲੀ ਹਰਿਆਲੀ ਹੋਈ ਪਈ ਆਲੇ ਦੁਆਲੇ। ਇਹ ਸਾਰੇ ਟਮਾਟਰਾਂ ਦੇ ਬੂਟੇ ਲਾਏ ਵੀ ਮਤਲਬ ਪਿਛਲੇ ਸਿਆਲ ਸਿਆਲ ਦੇ ਹੋਏ ਨੇ ਅਤੇ ਗਰਮੀਆਂ 'ਚ ਆ ਕੇ ਸੁੱਕੇ ਜਾਂਦੇ ਨੇ। ਇਹਨਾਂ ਦਾ ਸੀਜ਼ਨ ਇੰਨਾ ਕੁ ਹੁੰਦਾ। ਦੇਖਾਂਗੇ, ਅਗਰ ਸਾਨੂੰ ਹੋਰ ਪਨੀਰੀ ਮਿਲੀ ਤਾਂ ਇਹਨਾਂ ਦੀ ਹੋਰ ਪਨੀਰੀ ਲਿਆ ਕੇ ਲਾਵਾਂਗੇ। ਤੁਸੀਂ ਦੇਖ ਸਕਦੇ ਹੋ, ਸੁੱਕ ਚੁੱਕੇ ਟਮਾਟਰਾਂ ਦੇ ਬੂਟੇ ਸਾਡੇ, ਬਟ ਫਿਰ ਵੀ ਹਲੇ ਕਿਤੇ ਕਿਤੇ ਲੱਗ ਰਹੇ ਨੇ। ਅਤੇ ਸੋਚਿਆ ਫਿਰ ਬਾਅਦ ਵਿੱਚ ਜਦੋਂ ਭਿੰਡੀਆਂ ਤੋੜੀਆਂ ਅਤੇ ਨਾਲ ਦੀ ਨਾਲ ਟਮਾਟਰ ਵੀ ਤੋੜੇ ਜਾਣ। ਟਮਾਟਰ ਤਾਂ ਵੈਸੇ ਮੈਂ ਡੇਲੀ ਹਾਰਵੈਸਟ ਕਰ ਲੈਂਦੀ ਹਾਂ। ਦੇਖੋ, ਬੰਗਲੇ ਬੈਠੇ ਨੇ। ਖੇਤਾਂ 'ਚ ਪਾਣੀ ਛੱਡਿਆ ਹੋਇਆ ਪਾਣੀ ਪੀਣ ਨੂੰ, ਨਾਲੇ ਤੇ ਜੀਅ ਜੰਤ ਫੜਦੇ ਨੇ ਬੈਠੇ। ਅਤੇ ਮੈਂ ਥੋੜ੍ਹੇ ਜਿਹੇ ਟਮਾਟਰ ਤੋੜੇ, ਮੈਂ ਕਿਹਾ ਚਲੋ ਬਾਕੀ ਸ਼ਾਮ ਨੂੰ ਤੋੜੇ ਜਾਣਗੇ, ਕਿ ਹੁਣ ਧੁੱਪਾਂ ਬਹੁਤ ਸੀਗੀ। ਕਿਤੇ ਕਿਤੇ ਹਰੇ ਵੀ ਟਮਾਟਰ ਲੱਗ ਰਹੇ ਨੇ ਹਰੇ। ਆਹ ਸਾਡੇ ਇੱਥੇ ਕੱਲ੍ਹ ਪਰਸੋਂ ਕੁਚਿੰਡਿਆਂ ਦੇ ਬੀਜ ਦੱਬੇ ਨੇ। ਜਦੋਂ ਇਹਨਾਂ ਦੇ ਬੂਟੇ ਮਤਲਬ ਲੱਗਣ ਲੱਗੇ, ਫਿਰ ਮੈਂ ਤੁਹਾਡੇ ਨਾਲ ਇਹਨਾਂ ਦੀ ਇਹਨਾਂ ਦੀ ਲਹਿਦਾ ਵੀਡੀਓ ਸ਼ੇਅਰ ਕਰੂੰਗੀ। ਆਹ ਦੇਖੋ, ਬਿਲਕੁਲ ਹੀ ਸੁੱਕ ਚੁੱਕਿਆ, ਬਟ ਫਲ ਹਾਲੇ ਵੀ ਦੇ ਰਿਹਾ। ਦੇਖੋ ਕਿੰਨਾ ਕੁ ਟਾਈਮ ਦਿੰਦਾ ਹੋਰ ਇਹ।
ਲਓ ਜੀ, ਮੈਂ ਭਿੰਡੀਆਂ ਵੀ ਤੋੜੀਆਂ, ਟਮਾਟਰ ਵੀ। ਆਹ ਦੇਖੋ, ਸਾਡੇ ਕਰੇਲੇ ਦਾ ਬੂਟਾ, ਬੇਲ ਲਾਈ ਹੋਈ ਸੀਗੀ। ਆਹ ਦੇਖੋ, ਇਹਨੂੰ ਫੁੱਲ ਆਏ ਹੋਏ ਨੇ ਤੇ ਇੱਕ ਨਿੱਕਾ ਜਿਹਾ ਛੋਟਾ ਜਿਹਾ ਕਰੇਲਾ ਵੀ ਲੱਗਿਆ ਹੋਇਆ। ਆਹ ਦੇਖੋ ਮੇਰੇ ਹੱਥ ਕੋਲ, ਸ਼ਾਇਦ ਤੁਹਾਨੂੰ ਥੋੜ੍ਹਾ ਬਹੁਤਾ ਘੱਟੇ ਦਿਖਦਾ ਹੋਊਗਾ। ਤੇ ਫਲ ਵੀ ਖਾ ਮਤਲਬ ਫੁੱਲ ਕਾਫੀ ਆਏ ਹੋਏ ਨੇ। ਤੇ ਆਹ ਹਰੀਆਂ ਮਿਰਚਾਂ ਦਾ ਬੂਟਾ। ਆਹ ਇੱਧਰ I think ਕੱਦੂ ਦਾ ਬੂਟਾ, ਮੈਨੂੰ ਪੂਰੀ ਪਛਾਣ ਨਹੀਂ ਹੈਗੀ ਇਹਦੀ। ਇੱਕ ਕੱਦੂ ਦਾ, ਇੱਕ ਹੈਗਾ ਟਿੰਡੋ ਦਾ। ਇਹ ਬੇਲਾਂ ਹੀ ਲਿਆ ਕੇ ਲਾਈਆਂ ਸੀਗੀਆਂ ਇਹਨਾਂ ਦੀਆਂ। ਤੇ ਚਲੋ ਮੈਂ ਫਿਰ ਬਾਅਦ ਵਿੱਚ ਇੱਧਰੋਂ ਹਰੀ ਮਿਰਚਾਂ ਹਾਰਵੈਸਟ ਕਰੀਆਂ। ਹਰੀ ਮਿਰਚਾਂ ਵੀ ਹੁਣ ਲੱਗਣੀਆਂ ਸਟਾਰਟ ਹੋ ਚੁੱਕੀਆਂ ਨੇ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਬਾੜੀ ਦੇ ਨਾਲ ਰਿਲੇਟਡ ਵੀਡੀਓਜ਼ ਮੈਂ ਪਾਉਂਦੀ ਰਹਿੰਦੀ ਹਾਂ। ਕੋਈ ਤੁਹਾਨੂੰ ਮਾੜੀ ਮੋਟੀ ਇਹਦੇ ਵਿੱਚ ਜਾਣਕਾਰੀ ਲੱਗਦੀ ਹੋਵੇ ਵਧੀਆ, ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਆਹ ਸਾਡੇ ਕਿੰਨੂ ਦਾ ਬੂਟਾ ਲਾਇਆ ਹੋਇਆ, ਦੇਖੋ ਕਿੰਨੂ ਲੱਗਣੇ ਸ਼ੁਰੂ ਹੋ ਗਏ ਨੇ। ਇਹ ਬਟ ਸਰਦ ਰੁੱਤ ਵਿੱਚ ਆ ਕੇ ਤਿਆਰ ਹੋਣਗੇ। ਉਦੋਂ ਜੂਸ ਪੀਣ ਨੂੰ ਜੀਅ ਨਹੀਂ ਕਰਦਾ, ਉਦੋਂ ਹੀ ਇਹ ਪੂਰੇ ਤਿਆਰ ਹੁੰਦੇ ਨੇ। ਇਹ ਮਿੱਠੇ ਦੇ ਹੁੰਦੇ ਨੇ, ਬਹੁਤ ਵਧੀਆ ਜੂਸ ਹੁੰਦਾ ਇਹਨਾਂ ਦਾ। ਆਹ ਦੇਖੋ, ਛੋਟਾ ਜਿਹਾ ਬੂਟਾ ਤੇ ਮਿਰਚਾਂ ਲੱਗੀਆਂ ਹੋਈਆਂ ਨੇ ਇਹਨੂੰ ਵੀ, ਬਿਲਕੁਲ ਛੋਟਾ ਜਿਹਾ। ਆਹ ਜਦੋਂ ਕਚਰਿੰਡੇ ਲੱਗ ਗਏ, ਫਿਰ ਮੈਂ ਤੁਹਾਡੀ ਵੀਡੀਓ ਇਹਦੇ ਨਾਲ ਸ਼ੇਅਰ ਕਰੂੰਗੀ ਤੁਹਾਡੇ ਨਾਲ। ਆਹ ਲਓ ਜੀ, ਅੱਜ ਦੀ ਮੇਰੀ ਹਾਰਵੈਸਟਿੰਗ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।